ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਬਾਈ? ਆਪਾਂ ਸਵਾਗਤ ਆ ਤੁਹਾਡਾ ਪਹਿਲਾਂ ਤਾਂ ਆਪਣੇ YouTube channel ਦੇ ਉੱਪਰ ਤੇ Facebook channel ਤੇ। Facebook channel ਆਪਣਾ ਸਿੱਧੂ ਡੇਅਰੀ ਫਾਰਮ ਆ ਤੇ YouTube channel ਆ Pardeep Mattria। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਡੇਢ ਕੁ ਸਾਲ ਪਹਿਲਾਂ ਜਿਹੜਾ ਡੇਅਰੀ ਫਾਰਮ ਦਾ ਕੰਮ ਆ ਉਹ ਬਾਈ ਸ਼ੁਰੂ ਕਰਿਆ ਸੀਗਾ, ਤੇ ਤੁਸੀਂ ਦੇਖ ਵੀ ਸਕਦੇ ਹੋ ਆਪਾਂ ਜਿੰਨੀ ਵੀ ਮਿਹਨਤ ਕੀਤੀ ਆ ਇਹ ਤੁਹਾਡੇ ਸਾਰੀ ਸਾਹਮਣੇ ਹੈਗੀ। ਤੇ ਆਪਾਂ ਜਿਹੜੇ ਵੀ ਦੁੱਧ ਵੇਚਦੇ ਆ ਤੇ ਘਿਓ ਬਣਾ ਕੇ ਆਪਾਂ ਜਿਹੜੇ ਪ੍ਰੋਡਕਟ ਨੇ ਉਹ ਸੇਲ ਕਰਦੇ ਆ, ਤੇ ਘਿਓ ਦਾ ਜਿਹੜਾ ਰਿਸਪੌਂਸ ਆ ਬਾਈ ਉਹ ਇੰਨਾ ਕੁ ਜ਼ਿਆਦਾ ਆਪਾਂ ਨੂੰ ਵਧੀਆ ਮਿਲਿਆ ਕਿ ਲੋਕ ਮੈਨੂੰ ਮਾਣ ਮਹਿਸੂਸ ਵੀ ਹੋ ਰਿਹਾ ਤੇ ਆਪਾਂ ਨੂੰ ਰੀ ਆਰਡਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੋ ਰਹੇ ਨੇ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਦੇ ਟਾਈਮ ਜਿਹੜਾ ਘਿਓ ਆ ਬਾਈ ਉਹ ਆਪਾਂ ਤੋਂ ਪੂਰਾ ਨਹੀਂ ਹੋ ਰਿਹਾ। ਤੇ ਕਿੱਥੋਂ ਕਿੱਥੋਂ ਜਿਹੜੇ ਆਰਡਰ ਆਏ ਹੋਏ ਨੇ ਤੇ ਆ ਰਹੇ ਨੇ, ਉਹ ਤੁਹਾਡੇ ਨਾਲ ਅੱਜ ਸਾਰੀ ਜਿਹੜੀ ਡਿਸਕਸ਼ਨ ਆ ਉਹ ਆਪਾਂ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਆਪਣਾ ਫਾਰਮ ਜਿਹੜਾ ਉਹ ਦਿਖਾ ਦਈਏ। ਇਹ ਆਪਣਾ ਸਾਰਾ ਫਾਰਮ ਆ ਬਾਈ। ਇੱਧਰ ਆਪਣੀਆਂ ਛੋਟੀਆਂ ਕੱਟੀਆਂ ਖੜੀਆਂ ਨੇਗੀਆਂ। ਤੇ ਹੁਣ ਆਪਾਂ ਵੀਰੇ ਗੱਲ ਕਰਦੇ ਆਂ ਜਿਹੜਾ ਆਪਾਂ ਨੂੰ ਦੇਸੀ ਘਿਓ ਦਾ ਬਾਈ ਆਰਡਰ ਆ ਉਹ ਮਿਲਿਆਗਾ। ਇਹ ਪੰਦਰਾਂ ਸੋਲਾਂ ਫਰਵਰੀ ਨੂੰ ਪਿੰਡ ਡਕਾਲੇ ਜਿਹੜਾ ਕਬੱਡੀ ਦਾ ਟੂਰਨਾਮੈਂਟ ਆ ਉਹ ਹੋਣ ਜਾ ਰਿਹਾ। ਉੱਥੇ ਬਾਈ ਆ ਪਲੇਅਰਾਂ ਨੂੰ ਜਿਹੜਾ ਘਿਓ ਦਿੱਤਾ ਜਾਣਾ ਉਹ ਸਾਡੇ ਸਿੱਧੂ ਡੇਅਰੀ ਫਾਰਮ ਤੋਂ ਦਿੱਤਾ ਜਾਣਾ। ਜਿਹੜਾ ਕਿ ਘਿਓ ਦੀ ਕੁਆਂਟੀਟੀ ਆ ਉਹ ਆ ਵੀਰੇ ਦਸ ਕਿਲੋ ਦੇ ਨੀਅਰ ਅਬਾਊਟ ਆ ਜਿਹੜਾ ਘਿਓ ਉੱਥੇ ਜਾਣਾ। ਤਾਂ ਮੈਨੂੰ ਇਸ ਗੱਲ ਦੀ ਬਾਈ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਖੁਸ਼ੀ ਵੀ ਆ। ਤਾਂ ਕਰਕੇ ਜਿਹੜੀ ਆਪਾਂ ਸਾਰੀ ਤਿਆਰੀ ਆ ਬਾਈ ਉਹ ਕਰਕੇ ਰੱਖੀ ਹੋਈ ਆ, ਕਿਉਂਕਿ ਯਾਰ ਅੱਜ ਕੱਲ ਕੁਆਲਿਟੀ ਤੇ ਕੰਮ ਬਹੁਤ ਘੱਟ ਕਰਦੇ ਨੇ। ਤਾਂ ਕਰਕੇ ਆਪਾਂ ਵੀ ਇਹ ਲਾਈਨ ਆ ਜਿਹੜੀ ਚੁਣੀ ਹੋਈ ਆ। ਕੁਆਂਟੀਟੀ ਦੀ ਕੋਈ ਗੱਲ ਨਹੀਂ, ਹੁਣ ਜੇ ਕੁਆਲਿਟੀ ਵਧੂਗੀ, ਕੁਆਲਿਟੀ ਆਪਣੀ ਵਧੀਆ ਹੋਊਗੀ, ਕੁਆਂਟੀਟੀ ਨੇ ਵੀਰੇ ਆਪਦੇ ਆਪ ਹੀ ਵਧਣਾ। ਤਾਂ ਤਾਂ ਕਰਕੇ ਆਪਾਂ ਸਿਰਫ ਕੁਆਲਿਟੀ ਤੇ ਜਿਹੜਾ ਫੋਕਸ ਆ ਉਹ ਕੀਤਾ ਹੋਇਆ। ਹੁਣ ਜਿਹੜੀ ਆਪਾਂ ਤਿਆਰੀ ਕਰੀ ਹੋਈ ਆ ਉਹ ਤੁਹਾਨੂੰ ਸਾਰੀ ਦਿਖਾਉਣੇ ਆ। ਅੱਜ ਤੁਹਾਨੂੰ ਲੈ ਕੇ ਚੱਲਦਾ, ਉਹ ਡੱਬੇ ਵਗੈਰਾ ਜਿਹੜੇ ਉਹ ਪਏ ਨੇ ਸਾਰੇ, ਤੇ ਆਪਾਂ ਤੁਹਾਨੂੰ ਚੈੱਕ ਵੀ ਕਰਾਉਣੇ ਆ ਕਿਵੇਂ ਕਿਵੇਂ ਜਿਹੜਾ ਸਿਸਟਮ ਆ ਕੰਮ ਕਰਦਾਗਾ, ਕੀ ਹਿਸਾਬ ਕਿਤਾਬ ਆਗਾ। ਇਹ ਜਿਹੜੀ ਸਾਰੀ ਤਿਆਰੀ ਆ ਬਾਈ ਇਹ ਆਪਾਂ ਆਲਮੋਸਟ ਸਾਰੀ ਹੋਈ ਵੀ ਆ, ਤੇ ਜਿਹੜਾ ਘਿਓ ਆ ਬਸ ਆਪਾਂ ਇਹਨਾਂ ਦੇ ਵਿੱਚ ਉਹ ਕਰਨਾ ਪਾਉਣਾਗਾ। ਤੇ ਬਾਕੀ ਦੋ ਡੱਬਿਆਂ 'ਚ ਘਿਓ ਆ ਜਿਹੜਾ ਉਹ ਅੰਦਰ ਪਾਇਆ ਹੋਇਆ। ਤੇ ਇਹ ਜਿਹੜੀ ਕੁਆਲਿਟੀ ਆ ਇਹ ਬਈ ਦੋ ਕਿਲੋ ਦਾ ਡੱਬਾ, ਦੋ ਡੱਬੇ ਇਹ ਜਾਣੇ ਨੇ, ਤੇ ਬਾਕੀ ਜਿਹੜੇ ਆ ਕਿਲੋ ਕਿਲੋ ਦੇ ਨੇ ਛੇ ਡੱਬੇ ਉਹ ਜਾਣਗੇ। ਤਾਂ ਕਰਕੇ ਇਹ ਆਪਾਂ ਤਿਆਰੀ ਅੱਜ ਕਰਕੇ ਜਿਹੜੀ ਸਾਰੀ ਦੇ ਰਹੇ ਹਾਂਗੇ। ਬਾਕੀ ਤੁਹਾਡੇ ਚੋਂ ਵੀ ਜੇ ਕਿਸੇ ਨੂੰ ਘਰ ਦਾ ਬਣਿਆ ਹੋਇਆ ਪਿਓਰ ਘਿਓ ਚਾਹੀਦਾ, ਆਰਡਰ ਸਾਨੂੰ ਵੀਰੇ ਹਫਤਾ ਜਾਂ ਦਸ ਦਿਨ ਪਹਿਲਾਂ ਦਿਆ ਕਰੋ, ਕਿਉਂਕਿ ਚੀਜ਼ ਬਣਨ ਨੂੰ ਵੀ ਟਾਈਮ ਲੱਗਦਾਗਾ। ਸੋ ਮੇਨ ਗੱਲ ਇੱਕ ਵੀਰ ਆਪਾਂ ਨੂੰ ਹੋਰ ਬਈ ਬਹੁਤ ਪੁੱਛਦੇ ਨੇ ਵੀ ਘਿਓ ਬਣਦਾ ਕਿਵੇਂ ਆ, ਕੀ ਹਿਸਾਬ ਕਿਤਾਬ ਆਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਵੀਰੇ। ਉੱਧਰ ਹਾਰਾ ਗਾ, ਉੱਥੇ ਜਾ ਕੇ ਤੁਹਾਨੂੰ ਮੈਂ ਦਿਖਾਉਣੇ ਆਗੇ। ਇਹ ਹਾਰੇ ਦੇ ਵਿੱਚ ਬਈ ਪਹਿਲਾਂ ਦੁੱਧ ਆ ਜਿਹੜਾ ਉਹ ਸਾਰੀ ਰਾਤ ਬਈ ਕੱਢਦਾ, ਸਵੇਰੇ ਫਿਰ ਇਹਨੂੰ ਦਹੀਂ ਦਾ ਜਾਗ ਲੱਗਦਾਗਾ, ਫਿਰ ਰਿੜਕਿਆ ਜਾਂਦਾਗਾ, ਫਿਰ ਕਿਤੇ ਜਾ ਕੇ ਦਹੀਂ ਦੇ ਵਿੱਚੋਂ ਜਿਹੜਾ ਮੱਖਣ ਆ ਬਾਈ ਉਹ ਨਿਕਲਦਾ, ਫਿਰ ਜਾ ਕੇ ਘਿਓ ਬਣਦਾ, ਕਿਉਂਕਿ ਮਿਹਨਤ ਬਹੁਤ ਆ। ਤੇ ਆਪਾਂ ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਉਹ ਵੀ ਬਾਈ ਠੀਕ ਜਿਹਾ ਪ੍ਰਾਈਜ਼ ਰੱਖਿਆ ਹੋਇਆ। ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਆ, ਆਜੋ ਤੁਹਾਨੂੰ ਸਾਰੀ ਜਿਹੜੀ ਸ਼ਡਿਊਲ ਆ, ਗੱਲਬਾਤ ਆ, ਕੀ ਆ, ਉਹ ਤੁਹਾਨੂੰ ਦਿਖਾਉਣੇ ਆਗੇ। ਦੋ ਦੋ ਡੱਬਿਆਂ ਦੇ ਵਿੱਚ ਜਿਹੜਾ ਘਿਓ ਆ ਉਹ ਬਾਈ ਆਪਾਂ ਪਾ ਕੇ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆਗੇ।
ਤੇ ਆਹ ਬਾਈ ਆਹ ਕੱਲ ਦੇ ਆਰਡਰ ਦੀ ਜਿਹੜੀ ਤਿਆਰੀ ਆ ਉਹ ਹੋਈ ਪਈ ਆ। ਆਹ ਘਿਓ ਆ ਜਿਹੜਾ ਉਹ ਆ ਬਾਈ ਟੂਰਨਾਮੈਂਟ ਲਈ ਤਿਆਰ ਹੋ ਰਿਹਾ ਹੈਗਾ, ਬਾਕੀ ਘਿਓ ਅਸੀਂ ਡੱਬਿਆਂ ਦੇ ਵਿੱਚ ਹਲੇ ਪਾਉਣਾ ਗਾ। ਸੋ ਮਿਹਰਬਾਨੀ ਆ ਬਾਈ ਸਾਰਿਆਂ ਦੀ, ਮੈਂ ਕੀ ਕਹਿਣਾ ਦਿਲੋਂ ਸ਼ੁਕਰਗੁਜ਼ਾਰ ਆ ਜਿਹੜੇ ਆਪਣੇ ਨਾਲ ਇੰਨੇ ਕਲਾਇੰਟ ਨੇ ਜਿਹੜੇ ਜੁੜੇ ਹੋਏ ਨੇ। ਇਹ ਬਾਈ ਸਾਰਾ ਸਿਸਟਮ ਆ ਕਿੱਥੋਂ ਚੱਲਿਆ? ਪਟਿਆਲੇ ਤੋਂ ਇੱਕ ਜਿਹੜਾ ਸਾਡੇ ਨਾਲ ਕਲਾਇੰਟ ਸੀਗਾ ਉਹ ਜੁੜਿਆ ਸੀ, ਉਹਨੇ ਸਭ ਨੂੰ ਅਪਰੋਚ ਕਰੀ ਸੀ ਵੀ ਸਾਨੂੰ ਕਿਤੋਂ ਦੇਸੀ ਘਿਓ ਮਿਲ ਜੇ, ਤਾਂ ਬਈ ਆਪਾਂ ਨੂੰ ਦੱਸਦੇ ਵੀ ਅਸੀਂ ਆਪ ਤਿਆਰ ਕਰਕੇ ਤੁਹਾਨੂੰ ਦੇ ਦਾਂਗੇ। ਉੱਥੋਂ ਬਈ ਇੱਕ ਕਿਲੋ ਘਿਓ ਤੋਂ ਅੱਜ ਬਈ ਅਸੀਂ ਘੱਟੋ ਘੱਟ ਡੇਢ ਕੁਇੰਟਲ ਜਿਹੜਾ ਘਿਓ ਆ, ਤਕਰੀਬਨ ਡੇਢ ਕੁਇੰਟਲ ਦੇ ਨੇੜੇ ਤੇੜੇ ਘਿਓ ਅਸੀਂ ਵੇਚ ਚੁੱਕੇ ਆ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਤਾਂ ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈਗੀ। ਬਾਕੀ ਇਹ ਬਾਈ ਆਪਣਾ ਸਾਫ ਸੁਥਰਾ ਸਾਰਾ ਕੰਮਕਾਰ ਆ, ਸਾਰੀ ਫੈਮਿਲੀ ਸਪੋਰਟ ਦੇ ਨਾਲ ਇਹ ਕੰਮ ਚੱਲਦਾ। ਮੇਰੇ ਮੰਮੀ ਡੈਡੀ ਬਹੁਤ ਹੈਲਪ ਕਰਾਉਂਦੇ ਨੇ, ਜਿਨ੍ਹਾਂ ਕਰਕੇ ਇਹ ਬਾਈ ਥੰਮ ਗਾ, ਖੜਾ ਗਾ। ਤਾਂ ਕਰਕੇ ਹੁਣ ਅਸੀਂ ਆਪਣੇ ਕੰਮ ਨੂੰ ਬਈ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਪਾਂ ਕੋਈ ਕਾਹਲ ਨਹੀਂ ਕਰਦੇ, ਕਾਹਲੀ ਆਪਣੇ 'ਚ ਕੋਈ ਨਹੀਂ ਹੈਗੀ। ਹੁਣ ਮੇਰਾ ਕੰਮ ਉੱਥੇ ਹੀ ਖੜਾ ਸਟੇਬਲ, ਦੋ ਮਹੀਨਿਆਂ ਤੋਂ ਕੋਈ ਕੰਮ ਘਟ ਨਹੀਂ ਰਿਹਾ, ਤੇ ਵਧਾਉਣ ਬਾਰੇ ਹਲੇ ਮੈਂ ਸੋਚ ਨਹੀਂ ਰਿਹਾ, ਵਧਾਊਂਗਾ ਜ਼ਰੂਰ ਪਰ ਜਦੋਂ ਹੱਥ ਬਾਈ ਠੀਕ ਹੋ ਗਿਆ। ਲੋਨ ਬਾਰੇ ਆਪਾਂ ਹਲੇ ਸੋਚਿਆ ਨਹੀਂ ਹੈਗਾ। ਜੇ ਲੋਨ ਹੁਣ ਮੈਂ ਲੋਨ ਲੈਣਾ ਵੀ ਆ ਤਾਂ ਮੈਨੂੰ ਲੋਨ ਦਾ ਕੋਈ ਵੀ ਨੁਕਸਾਨ ਨਹੀਂ ਹੋਣਾ, ਕਿਉਂਕਿ ਬਾਈ ਹੁਣ ਭੇਤ ਆ ਗਿਆ ਕਿਵੇਂ ਚੀਜ਼ ਚੱਲਣੀ ਆ, ਕਿਵੇਂ ਚੀਜ਼ ਵੇਚਣੀ ਆ। ਜਦ ਤੁਹਾਡਾ ਰੇਟ ਆ ਜਿਹੜਾ ਉਹ ਇੱਕ ਚੰਗੇ ਰੇਟ ਦੇ ਉੱਪਰ ਜਾ ਕੇ ਫਿਕਸ ਹੋ ਜਾਂਦਾ, ਤਾਂ ਵੀਰੇ ਕਿਤੇ ਵੀ ਕੋਈ ਘਾਟਾ ਨਹੀਂ ਪੈਂਦਾ, ਫਿਰ ਲੋਨ ਦੇ ਪੈਸੇ ਵੀ ਬਹੁਤ ਜਲਦੀ ਉਤਰ ਜਾਂਦੇ ਨੇ। ਸੋ ਆਪਾਂ ਹੁਣ ਤੁਹਾਨੂੰ ਆਪਣਾ ਜਿਹੜਾ ਛੋਟਾ ਜਿਹਾ ਫਾਰਮ ਆ ਉਹ ਦਿਖਾ ਦਈਏ ਬਈ, ਆਜੋ। ਇੱਧਰ ਸਾਰਾ ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ ਤੇ ਉਧਰੋਂ ਸਾਰਾ ਹਿਸਾਬ ਕਿਤਾਬ ਆ, ਇੱਧਰ ਸਾਰੀਆਂ ਮੱਝਾਂ ਮੁੱਝਾਂ ਖੜੀਆਂ ਨੇ। ਤੇ ਬਾਕੀ ਹੁਣ ਜਿਹੜਾ ਘਿਓ ਆ ਵੀਰੇ ਉਹ ਤੁਹਾਨੂੰ ਪਾਉਂਦੇ ਆ ਸਾਰਾ ਦਿਖਾਵਾਂਗੇ, ਤੇ ਆਪਾਂ ਸਿੱਧਾ ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਥੋੜੇ ਟਾਈਮ ਪਹਿਲਾਂ ਜਿਹੜੀ ਤੁਸੀਂ ਵੀਡੀਓ ਦੇਖੀ ਹੈ ਵੀਰੇ, ਉਸ ਤੋਂ ਬਾਅਦ ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਜਿਹੜਾ ਸਾਰਾ ਘਿਓ ਦੀ ਤਿਆਰੀ ਆ ਉਹ ਆਪਾਂ ਕਰ ਲਈ ਤੇ ਤੁਹਾਨੂੰ ਦਿਖਾਉਣੇ ਆ ਬਾਈ ਜਿਹੜਾ ਘਿਓ ਆ। ਆਜੋ ਮੇਰੇ ਨਾਲ ਚੱਲੋ। ਤੇ ਵੀਰੇ ਇਹ ਰਿਹਾ ਘਿਓ, ਇੱਧਰ ਦੀ ਆ ਜੀ ਕਰਾਂ। ਤੇ ਜਿਹੜਾ ਦਸ ਲੀਟਰ ਘਿਓ ਆ ਬਾਈ ਆਪਾਂ ਤਿਆਰ ਕਰਤਾ, ਇਹ ਜਾ ਰਿਹਾ ਬਾਈ ਕਬੱਡੀ ਟੂਰਨਾਮੈਂਟ ਤੇ। ਜਿਵੇਂ ਕਿ ਤੁਹਾਨੂੰ ਆਪਾਂ ਦੱਸੀ ਆ ਡਕਾਲੇ ਜਿਹੜਾ ਟੂਰਨਾਮੈਂਟ ਹੋ ਰਿਹਾ, ਪਲੇਅਰਾਂ ਨੂੰ ਘਿਓ ਦਿੱਤਾ ਜਾਣਾ, ਤਾਂ ਇਹ ਆਪਣੇ ਸਿੱਧੂ ਡੇਅਰੀ ਫਾਰਮ ਤੋਂ ਦਸ ਲੀਟਰ ਘਿਓ ਦਾ ਆਰਡਰ ਉੱਥੇ ਦੇਣਾ ਤੇ ਪੰਦਰਾਂ ਸੋਲਾਂ ਫਰਵਰੀ ਦਾ ਟੂਰਨਾਮੈਂਟ ਆ। ਤੇ ਮੈਂ ਸਾਰੀ ਮੈਨੇਜਮੈਂਟ ਦਾ ਬਹੁਤ ਸ਼ੁਕਰੀਆ ਕਰਦਾ, ਧੰਨਵਾਦ ਕਰਦਾ, ਤੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਇਹ ਆਰਡਰ ਦਿੱਤਾ ਵੀਰੇ, ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।